ਤੇ ਗੱਲ ਕਰਦੇ ਹਾਂ ਪੰਜਾਬ ਹਰਿਆਣਾ ਹਾਈ ਕੋਰਟ ਦੀ, ਜਿੱਥੇ ਜੱਜਾਂ ਦੀ ਘਾਟ ਹੈ। ਜੱਜਾਂ ਦਾ CRISIS ਦੇ ਵਿਚਕਾਰ ਹਾਈ ਕੋਰਟ ਕੰਮ ਕਰ ਰਹੇ ਨੇ। 31 ਜੱਜ ਹਾਈ ਕੋਰਟ ਦੇ ਵਿੱਚ ਇਸ ਵਕਤ ਘੱਟ ਨੇ। ਤਾਂ ਤੁਹਾਨੂੰ ਦੱਸ ਦਈਏ ਕਿ 31 ਜੱਜਾਂ ਦੀ ਘਾਟ ਦੇ ਨਾਲ 4.25 ਲੱਖ ਤੋਂ ਵੱਧ ਜਿਹੜੇ ਕੇਸ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਸੋ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੱਜਾਂ ਦੀ ਕਮੀ ਹੈ। ਹਾਈ ਕੋਰਟ ਦੇ ਵਿੱਚ 31 ਜੱਜਾਂ ਦੀ ਘਾਟ ਦਾ CRISIS ਹੈ। 54 ਜੱਜਾਂ ਦੇ ਨਾਲ ਹੀ ਹਾਈ ਕੋਰਟ ਕੰਮ ਚਲਾ ਰਿਹਾ ਹੈ। ਪਿਛਲੇ ਨਵੰਬਰ ਤੋਂ ਕੋਈ ਵੀ ਨਵੇਂ ਜੱਜ ਦੀ ਨਿਯੁਕਤੀ ਨਹੀਂ ਕੀਤੀ ਗਈ। ਜੱਜਾਂ ਦੀ ਕਮੀ ਕਾਰਨ 4,33,253 ਕੇਸ ਜਿਹੜੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਸੋ ਇਸ ਵਕਤ ਇਹ ਅਹਿਮ ਖਬਰ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਨੂੰ ਲੈ ਕੇ, ਜਿੱਥੇ ਜੱਜਾਂ ਦੀ ਕਮੀ ਹੈ, ਜੱਜਾਂ ਦਾ CRISIS ਚੱਲ ਰਿਹਾ ਹੈ। 31 ਜੱਜ ਜਿਹੜੇ ਕਿ ਘੱਟ ਨੇ, ਸਿਰਫ 54 ਜੱਜਾਂ ਦੇ ਨਾਲ ਹੀ ਕੰਮ ਚਲਾਇਆ ਜਾ ਰਿਹਾ ਹੈ ਹਾਈ ਕੋਰਟ ਦੇ ਵਿੱਚ। ਪਿਛਲੇ ਨਵੰਬਰ ਤੋਂ ਕੋਈ ਵੀ ਨਵੇਂ ਜੱਜ ਦੀ ਨਿਯੁਕਤੀ ਜਿਹੜੀ ਹੈ ਉਹ ਨਹੀਂ ਹੋਈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਜੱਜਾਂ ਦੀ ਕਮੀ ਦੇ ਕਾਰਨ 4,33,253 ਕੇਸ ਜਿਹੜੇ ਨੇ ਉਹ ਪ੍ਰਭਾਵਿਤ ਹੋ ਰਹੇ ਨੇ। ਸੋ ਅਹਿਮ ਖਬਰ ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ 31 ਜੱਜਾਂ ਦੀ ਕਮੀ ਦੇ ਕਾਰਨ ਜਿਹੜਾ ਕਿ ਉੱਥੇ ਕੇਸਾਂ ਦੇ ਉੱਤੇ ਜਿਹੜੇ ਕਿ 4.25 ਲੱਖ ਤੋਂ ਵੱਧ ਕੇਸ ਨੇ ਉਹ ਪ੍ਰਭਾਵਿਤ ਹੋ ਰਹੇ ਨੇ, ਉਹਨਾਂ ਤੇ ਖਤਰਾ ਮੰਡਰਾ ਰਿਹਾ ਹੈ। ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਹਫਤੇ ਇੱਕ ਹੋਰ ਜੱਜ ਦੇ ਜਿਹੜਾ ਕਿ ਉਹ ਉਹਨਾਂ ਨੇ ਸੇਵਾ ਮੁਕਤ ਹੋਣਾ ਹੈ। ਪਿਛਲੇ ਨਵੰਬਰ ਤੋਂ ਕੋਈ ਵੀ ਨਵੇਂ ਜੱਜ ਦੀ ਨਿਯੁਕਤੀ ਨਾ ਹੋਣ ਕਰਕੇ ਇਹ ਜਿਹੜਾ ਕਿ ਸੰਕਟ ਵਧਦਾ ਜਾ ਰਿਹਾ ਹੈ, ਇਹ CRISIS ਵਧਦਾ ਜਾ ਰਿਹਾ ਹੈ। ਸਿਰਫ 85 ਦੇ ਮੁਕਾਬਲੇ 85 ਟੋਟਲ ਜੱਜਾਂ ਦੇ ਜਿਹੜੀਆਂ ਕਿ ਅਹੁਦੇ ਨੇ ਹਾਈ ਕੋਰਟ ਦੇ ਵਿੱਚ, ਉਹਨਾਂ ਦੇ ਵਿੱਚੋਂ ਸਿਰਫ 54 ਜਿਹੜੇ ਜੱਜ ਨੇ ਉਹੀ ਕੰਮ ਕਰ ਰਹੇ ਨੇ। ਇਸ ਖਬਰ ਤੇ ਵਧੇਰੇ ਜਾਣਕਾਰੀ ਲਈ ਡੇਲੀ ਪੋਸਟ ਪੰਜਾਬ ਹਿਮਾਚਲ ਦੇ ਐਸੋਸੀਏਟ ਐਡੀਟਰ ਨਿਤਿਕਾ ਮਹੇਸ਼ਵਰੀ ਜੀ ਜੁੜ ਚੁੱਕੇ ਨੇ। ਜੀ ਨਿਤਿਕਾ ਜੀ, ਇੱਕ ਇਹ ਵੱਡਾ CRISIS ਹੈ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ।
ਜਰਮਨ, ਦੇਖੋ, ਪੰਜਾਬ ਹਰਿਆਣਾ ਹਾਈ ਕੋਰਟ ਦੀ ਗੱਲ ਕੀਤੀ ਜਾਵੇ ਤਾਂ 85 ਜੱਜਿਸ ਦੀ ਜਿਹੜੀ ਇੱਥੇ ਸਟਰੈਂਥ ਹੈ। ਹਾਲਾਂਕਿ ਅਸੀਂ ਕਹਿ ਸਕਦੇ ਹਾਂ ਕਿ 85 ਅੱਜ ਤੱਕ ਭਰੇ ਨਹੀਂ ਗਏ ਹੈ। ਮੈਕਸਿਮਮ ਟੂ ਮੈਕਸਿਮਮ 55 ਜਾਂ 60 ਤੱਕ ਹੀ ਪਹੁੰਚ ਪਾਉਂਦੇ ਨੇ। ਉਸ ਤੋਂ ਜ਼ਿਆਦਾ ਜੱਜਿਸ ਜਿਹੜੇ ਨੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਨਹੀਂ ਰਹਿ ਪਾਉਂਦੇ ਜਾਂ ਕਹਿ ਸਕਦੇ ਹਾਂ ਕਿ ਅਪਾਇੰਟ ਨਹੀਂ ਕੀਤੇ ਜਾਂਦੇ। ਇਹੀ ਕਾਰਨ ਹੈ ਕਿ ਬੈਕਲੌਗ ਜਿਹੜਾ ਹੈ ਉਹ ਲਗਾਤਾਰ ਵੱਧ ਰਿਹਾ ਹੈ। ਜੇ ਪੰਜਾਬ ਹਰਿਆਣਾ ਹਾਈ ਕੋਰਟ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਜੇ 85 ਜੱਜਿਸ ਦੀ ਸਟਰੈਂਥ ਹੈ ਤਾਂ ਸਿਰਫ ਔਰ ਸਿਰਫ 54 ਜੱਜਿਸ ਹੀ ਜਿਹੜੇ ਨੇ ਉਹ ਇੱਥੇ ਅਪਾਇੰਟ ਕੀਤੇ ਗਏ ਨੇ। ਹਾਲਾਂਕਿ ਉਹਦੇ ਵਿੱਚੋਂ ਇੱਕ ਜਿਹੜੇ ਨੇ ਉਹ ਕੱਲ੍ਹ ਰਿਟਾਇਰ ਹੋ ਗਏ ਨੇ, ਦੋ ਇਸੇ ਸਾਲ ਹੋਰ ਰਿਟਾਇਰ ਹੋਣੇ ਨੇ ਤੇ ਤਿੰਨ ਅਗਲੇ ਸਾਲ ਤੱਕ, ਯਾਨੀ ਕਿ 2025 ਤੱਕ ਰਿਟਾਇਰ ਹੋਣੇ ਹੈ। ਯਾਨੀ ਕਿ ਜੇ ਹੋਰ ਜੱਜਿਸ ਜਿਹੜੇ ਨੇ ਨਹੀਂ ਨਿਯੁਕਤ ਕੀਤੇ ਗਏ ਜਾਂ ਜਿਨ੍ਹਾਂ ਨੂੰ ਐਲੀਵੇਟ ਕਰਨਾ ਹੈ ਨਹੀਂ ਕੀਤੇ ਗਏ, ਤਾਂ ਜੱਜਿਸ ਦੀ ਗਿਣਤੀ ਜਿਹੜੀ ਹੈ ਉਹ ਹੋਰ ਘੱਟ ਜਾਏਗੀ। ਫਿਲਹਾਲ 31 ਵੈਕੈਂਸੀਜ਼ ਨੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਜੱਜਿਸ ਦੀਆਂ। ਅਸੀਂ ਕਿਉਂ ਕਹਿ ਰਹੇ ਹਾਂ ਕੇਸਿਸ ਜਿਹੜੇ ਨੇ ਪੈਂਡਿੰਗ ਉਹਨਾਂ ਦੀ ਗਿਣਤੀ ਜਿਹੜੀ ਹੈ ਉਹ ਲਗਾਤਾਰ ਵੱਧ ਰਹੀ ਹੈ? ਕਿਉਂਕਿ ਬੈਕਲੌਗ ਜਿਹੜਾ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਕੇਸਿਸ ਦਾ, ਉਹ ਕਰੀਬ 4,33,000 ਦਾ, 33,000 ਕੇਸਿਸ ਦਾ ਬੈਕਲੌਗ ਹੈ। ਯਾਨੀ ਕਿ ਇੰਨੇ ਕੇਸਿਸ ਜਿਹੜੇ ਨੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਏ ਨੇ। ਹੁਣ ਇਹਦੇ ਵਿੱਚ ਕ੍ਰਿਮੀਨਲ ਮੈਟਰਸ ਦੀ ਗੱਲ ਕੀਤੀ ਜਾਵੇ ਤਾਂ ਕਰੀਬ 1,61,362 ਕੇਸਿਸ ਜਿਹੜੇ ਕ੍ਰਿਮੀਨਲ ਕੇਸਿਸ ਨੇ, ਉਹ ਫਿਲਹਾਲ ਪੈਂਡਿੰਗ ਪਏ ਨੇ। ਨਾਲ ਹੀ ਅਜਿਹਾ ਨਹੀਂ ਹੈਗਾ ਕਿ ਕੋਈ ਕੇਸ ਜਿਹੜਾ 2 ਸਾਲ ਤੋਂ ਪੈਂਡਿੰਗ ਹੋਇਆ ਹੈ, 5 ਸਾਲ ਤੋਂ ਪੈਂਡਿੰਗ ਪਿਆ ਹੈ। 1,12,000 ਦੇ ਕਰੀਬ ਜਿੰਨੇ ਕੇਸਿਸ ਨੇ, ਯਾਨੀ ਕਿ 26% ਜਿਹੜੇ ਮਾਮਲੇ ਨੇ, ਉਹ 10 ਸਾਲਾਂ ਤੋਂ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਪੈਂਡਿੰਗ ਪਏ ਨੇ। ਹਾਈ ਕੋਰਟ ਦੇ ਵਿੱਚ ਸੋਚੋ ਕਿ 10 ਸਾਲ ਤੋਂ ਇਹ ਲੋਕ ਜਿਹੜੇ ਨੇ, ਜੇ ਤੁਸੀਂ 1,12,000 ਕੇਸਿਸ ਲਗਾਓ ਤਾਂ ਇੰਨੇ ਜੋ ਲੋਕ ਨੇ ਉਹ 10 ਸਾਲ ਤੋਂ ਹਾਈ ਕੋਰਟ ਦੇ ਚੱਕਰ ਲਗਾ ਰਹੇ ਨੇ, ਪਰ ਉਹਨਾਂ ਦਾ ਕੇਸ ਜਿਹੜਾ ਹੈ ਉਸ ਦਾ ਨਿਪਟਾਰਾ ਨਹੀਂ ਹੋ ਰਿਹਾ। ਯਾਨੀ ਕਿ ਨਾ ਤਾਂ ਡਿਸਮਿਸ ਕੀਤਾ ਗਿਆ ਹੈ ਇਸ ਨੂੰ, ਨਾ ਹੀ ਇਸ ਨੂੰ ਡਿਸਪੋਜ਼ ਆਫ ਕੀਤਾ ਗਿਆ ਹੈ, ਤਾਂ ਉਹ ਹਾਲੇ ਤੱਕ ਕੇਸਿਸ ਜਿਹੜੇ ਨੇ ਉਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਚੱਲ ਰਹੇ ਨੇ। ਇਹੀ ਕਾਰਨ ਹੈ ਕਿ ਬਾਰ-ਬਾਰ ਐਲੀਵੇਸ਼ਨ ਦੇ ਲਈ ਨਾਂ ਜਿਹੜੇ ਨੇ ਉਹ ਭੇਜੇ ਜਾਂਦੇ ਨੇ, ਪਰ ਹਾਲੇ ਤੱਕ ਅਪਰੂਵਲ ਜਿਹੜੀ ਉਹ ਬਹੁਤ ਘੱਟ ਮਿਲ ਪਾ ਰਹੀ ਹੈ। ਪਿਛਲੀ ਵਾਰ ਵੀ ਪੰਜ ਜੱਜਿਸ ਦੇ ਨਾਂ ਭੇਜੇ ਸੀ, ਯਾਨੀ ਕਿ ਵਕੀਲਾਂ ਨੇ ਨਾਂ ਭੇਜੇ ਸੀਗੇ ਉਹਨਾਂ ਨੂੰ ਜੱਜਿਸ ਐਲੀਵੇਟ ਕਰਨ ਦੇ ਲਈ, ਪਰ ਉਹਦੇ ਵਿੱਚ ਤਿੰਨ ਹੀ ਅਪਰੂਵ ਹੋ ਪਾਏ ਸੀ, ਦੋ ਅਪਰੂਵ ਨਹੀਂ ਹੋ ਪਾਏ ਸੀ। ਤਾਂ ਹੋ ਸਕਦਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਡਿਸੀਜਨ ਜਿਹੜਾ ਉਹ ਲਿਆ ਜਾ ਸਕੇ। ਇਸ ਤੋਂ ਪਹਿਲਾਂ ਵੀ ਚੀਫ ਜਸਟਿਸ ਦੀ ਗੱਲ ਕੀਤੀ ਜਾਵੇ ਤਾਂ 8 ਮਹੀਨੇ ਜੋ ਰੈਗੂਲਰ ਚੀਫ ਜਸਟਿਸ ਸੀਗੇ ਉਹ ਨਹੀਂ ਸੀਗੇ, ਐਕਟਿੰਗ ਚੀਫ ਜਸਟਿਸ ਵੀ ਜਿਹੜੇ ਸੀਗੇ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਸੀਗੇ। ਉਹਦੇ ਕਾਰਨ ਵੀ ਬਹੁਤ ਫਰਕ ਜਿਹੜਾ ਪੈਂਦਾ, ਕਿਉਂਕਿ ਨਾਂ ਜਿਹੜੇ ਨੇ ਉਹ ਨਹੀਂ ਭੇਜੇ ਜਾਂਦੇ ਜਿਸ ਤੇ ਫੈਸਲਾ ਲਿਆ ਜਾ ਸਕੇ। ਫਿਲਹਾਲ ਇਹੀ ਉਮੀਦ ਕੀਤੀ ਜਾ ਰਹੀ ਹੈ ਕਿ ਅਗਲੇ ਮਹੀਨੇ ਤੱਕ 5 ਤੋਂ 6 ਨਵੇਂ ਜੱਜਿਸ ਜਿਹੜੇ ਨੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਨੂੰ ਮਿਲ ਸਕਦੇ ਨੇ, ਕਿਉਂਕਿ ਹਾਲੇ ਜੇ ਗੱਲ ਕੀਤੀ ਜਾਵੇ ਤਾਂ 31 ਵੈਕੈਂਸੀਜ਼ ਜਿਹੜੀਆਂ ਨੇ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਨੇ। 85 ਜੱਜਿਸ ਦੀ ਗਿਣਤੀ ਜਿਹੜੀ ਆ ਉਹ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਹੋ ਸਕਦੀ ਹੈ। ਫਿਲਹਾਲ 54 ਜੱਜਿਸ ਹੀ ਜਿਹੜੇ ਨੇ ਉਹ ਉਹਨਾਂ ਦੀ ਸਟਰੈਂਥ ਹੈ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ। ਉਹਦੇ ਵਿੱਚ ਵੀ ਜਿਸ ਤਰ੍ਹਾਂ ਅਸੀਂ ਦੱਸਿਆ ਕਿ ਪੰਜ ਜੱਜਿਸ ਜਿਹੜੇ ਨੇ ਉਹਨਾਂ ਦੀ ਅਗਲੇ ਸਾਲ ਤੱਕ ਰਿਟਾਇਰਮੈਂਟ ਹੈ, ਤਾਂ ਹੋਰ ਜਿਹੜੀ ਵੈਕੈਂਸੀਜ਼ ਵੱਧ ਜਾਣਗੀਆਂ ਤੇ ਇਸ ਦੇ ਨਾਲ ਕੇਸਿਸ ਤੇ ਜ਼ਰੂਰ ਅਸਰ ਪੈਂਦਾ ਹੈ, ਕਿਉਂਕਿ ਜ਼ਿਆਦਾ ਕੇਸਿਸ ਜਿਹੜੇ ਨੇ ਉਹ ਨਹੀਂ ਸੁਣੇ ਜਾ ਸਕਦੇ, ਜਿਹਦੇ ਕਾਰਨ ਬੈਕਲੌਗ ਜਿਹੜਾ ਹੈ, ਪੈਂਡਿੰਗ ਕੇਸਿਸ ਜਿਹੜੇ ਨੇ ਉਹ 4,33,000 ਤੋਂ ਜ਼ਿਆਦਾ ਹੋ ਗਏ ਨੇ ਜੀ।
ਨਿਤਿਕਾ ਜੀ, ਬਹੁਤ ਬਹੁਤ ਸ਼ੁਕਰੀਆ ਇਸ ਖਬਰ ਤੇ ਤਮਾਮ ਜਾਣਕਾਰੀ ਸਾਡੇ ਦਰਸ਼ਕਾਂ ਦੇ ਨਾਲ ਸ਼ੇਅਰ ਕਰਨ ਦੇ ਲਈ। ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਕੁੱਲ 85 ਜੱਜਾਂ ਦੀਆਂ ਜਿਹੜੀਆਂ ਕਿ ਨਿਯੁਕਤੀਆਂ ਹੋਣੀਆਂ ਹੁੰਦੀਆਂ ਨੇ, ਪਰ ਉਹਨਾਂ ਦੇ ਵਿੱਚੋਂ ਸਿਰਫ 54 ਹੀ ਇਸ ਵਕਤ ਜਿਹੜੇ ਕਿ ਉਹ ਕੰਮ ਕਰ ਰਹੇ ਨੇ, ਕੇਸਾਂ ਦਾ ਨਿਪਟਾਰਾ ਕਰ ਰਹੇ ਨੇ। ਸੋ 31 ਜੱਜਾਂ ਦੀ ਘਾਟ ਹੈ, ਜਿਸ ਦੇ ਚੱਲਦਿਆਂ ਹੁਣ ਤੱਕ ਜਿਹੜਾ ਕੇਸਾਂ ਦਾ ਬੈਕਲੌਗ ਹੈ ਉਹ ਲਗਾਤਾਰ ਵਧਦਾ ਜਾ ਰਿਹਾ ਹੈ, ਪੈਂਡਿੰਗ ਕੇਸਾਂ ਦੀ ਗਿਣਤੀ ਵਧਦੀ ਜਾ ਰਹੀ ਹੈ। ਹੁਣ ਤੱਕ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ 4,33,253 ਕੇਸ ਜਿਹੜੇ ਨੇ ਉਹ ਪੈਂਡਿੰਗ ਪਏ ਹੋਏ ਨੇ।